ਸਰ, ਖਾਣ ਖੂਨ ਨੂੰ ਮੰਗਾਈ ਦੀ ਅਸੀਂ ਇੱਕ ਇੱਕ ਅੱਧੀ ਲੱਤ।
ਹਾਂ, ਮੰਗਾਈ ਆ, ਉਹ ਦਿਖਾ ਕਿੱਥੇ ਆ?
ਹਾਂ। ਸਰ, ਉਹ amritsar ਦਾ ਮੁੰਡਾ ਦੇ ਜਾਂਦਾ, amritsar ਦਾ ਮੁੰਡਾ ਉਹ ਦੇ ਜਾਂਦਾ।
ਹੈਂ? ਆਹੋ, ਕੌਣ ਦੇ ਜਾਂਦਾ?
ਇਹ ਪੇਮੈਂਟ ਲੈਂਦੀ ਸਰ, ਮੈਂ ਪੇਮੈਂਟ ਦੇਣੀ ਹੈ ਤੇ ਪੇਮੈਂਟ ਸਰ ਲੈਂਦੀ, ਮੈਂ ਦੇਣੀ ਦਵਾਈਆਂ ਦੀ ਪੇਮੈਂਟ ਦੇਣੀ।
ਕਿੱਥੋਂ ਲੈਂਦੀ ਆ?
ਇਹਦੇ ਕੋਲੋਂ ਜਿਹੜਾ ਦਸ ਹਜ਼ਾਰ ਲਿਆ, ਉਹ ਕਿੱਥੇ?
ਹਾਂਜੀ, ਨਹੀਂ ਸਰ, ਮੈਂ ਨਹੀਂ ਲਿਆ ਉਹਦੇ ਕੋਲ ਪੈਸੇ।
ਮੇਰਾ ਤੈਨੂੰ ਕਹਿਣਾ ਮੰਗਾਈ ਹੋਣੇ।
ਤਾਂ ਕਹਿਣਾ।
ਨਹੀਂ ਸਰ, ਅਸੀਂ ਆਪਣੀ ਖਾਣ ਨੂੰ ਮੰਗਾਉਂਦੇ, ਇਹਨੂੰ ਦਿੱਤੀ ਹੈਗੀ ਜੀ।
ਉਹ ਇਹਦੇ ਕੋਲ ਲਈ ਆ।
ਸਰ, ਮੇਰੇ ਕੋਲ ਨਹੀਂ ਲਈ ਹੈਗੀ, ਮੁੰਡਾ ਕੋਈ ਆਇਆ ਇਹਨੂੰ ਫੜਾ ਗਿਆ, ਮੇਰੇ ਕੋਲ ਨਹੀਂ ਲਈ ਇਹਨੇ। ਅਸੀਂ ਖਾਣ ਨੂੰ ਮੰਗਾਉਂਦੇ ਥੋੜੀ ਬਹੁਤੀ ਸਰ, ਜ਼ਿਆਦਾ ਨਹੀਂ। ਸਰ, ਸੱਚੀ ਗੱਲ ਦੱਸੀਏ, ਖਾਣ ਨੂੰ ਮੰਗਾਈ ਦੀ, ਬਸ ਉਹ ਮੁੰਡਾ ਦੇ ਕੇ ਜਾਂਦਾ ਬਸ ਥੋੜੀ ਬਹੁਤੀ, ਅਸੀਂ ਆਪ ਨਹੀਂ ਇਹ ਕੰਮ ਕਰੀਦਾ।
ਤੇ ਉਦੋਂ ਕਿਸੇ ਦਾ ਨੰਬਰ ਲਿਆ ਸੀ ਤੇ ਫਿਰ ਭਾਜੀ ਉਹਨਾਂ ਦਾ ਨੰਬਰ ਮਿਲਿਆ ਜੀ। ਫਿਰ ਮੈਂ ਵੈਸੇ ਵੀ ਦਵਾਈ ਦਵਾਈ ਲੈਣ ਆਉਂਦਾ ਜਾਂਦਾ ਰਹਿੰਦਾ ਨਾ, ਮੈਂ ਦਵਾਈਆਂ ਦੀ ਦੁਕਾਨ ਤੇ ਕੰਮ ਕਰਦਾ, ਫਿਰ ਲੈ ਲਈ।
ਫਿਰ ਇਹਦੇ ਨਾਲ ਇਹਦੇ ਕੋਲੋਂ ਲਈ।
ਇਹਨਾਂ ਨੇ ਕਿਹਾ ਕਿ
ਸਰ, ਮੁੰਡਾ ਮੁੰਡਾ ਇੱਕ ਆਂਦਾ ਵੇ।
ਪੈਸੇ ਕਿੱਥੇ ਰੱਖੇ ਨੇ?
ਹਾਂਜੀ, ਪੈਸੇ ਸਰ ਇਹਨਾਂ ਨੂੰ ਫੜਾਏ ਸੀਗੇ, ਇਹਨਾਂ ਨੂੰ ਫੜਾਏ ਸੀਗੇ।
ਪੈਸੇ ਕਿੱਥੇ ਰੱਖੇ ਜਿਹੜੇ ਤੈਨੂੰ ਦਸ ਹਜ਼ਾਰ ਦਿੱਤਾ?
ਸਰ, ਉਹ ਮੁੰਡਾ ਲੈ ਗਿਆ ਪੈਸੇ, ਉਹ ਜ਼ਰੂਰ ਮੰਗਾਈ ਦੀ।
ਕਿੱਥੇ ਵੀ? ਹੈਂ?
ਠੀਕ ਹੈ, ਠੀਕ ਹੈ ਸਰ। ਹੋਰ ਵੇਖ ਲਈ ਆਪਾਂ।
ਕਿੱਥੋਂ
ਤਲਾਸ਼ੀ ਕਰੋ ਜੀ ਮੋਬਾਈਲ, ਉਹ ਗੱਡੀ ਅਹ,
ਕਿੱਥੋਂ ਦਾ ਕਿੱਥੋਂ ਦਾ
ਚਾਬੀ ਦੇ ਮੋਟਰਸਾਈਕਲ ਦੀ। ਕਿੱਦਾਂ ਗੱਲ ਕਰਦੀ ਗਲੀ
ਤੂੰ ਮੈਰਿਜ ਕੇ
ਤੇ ਮੋਟਰਸਾਈਕਲ ਚਾਬੀ ਫੜੀ ਯਾਰ।
ਚਾਬੀ ਫੜੀ।
ਮੋਟਰਸਾਈਕਲ ਦੀ ਮੋਟਰਸਾਈਕਲ ਚਾਬੀ ਕੱਢ ਲਿਓ।
ਚਾਬੀ ਰੱਖ ਲਓ, ਕੱਢ ਲਿਓ ਚਾਬੀ।
ਚਾਬੀ ਦੇ ਮੋਟਰਸਾਈਕਲ ਦੀ।
ਹੋ ਗਿਆ।
ਅੰਦਰ ਗਿਆ।
ਹਾਂ ਚੋਬਰਾ।
ਕਿੰਨੀ ਉਮਰ ਹੈ?
ਹੈਲੋ।
ਕਿੱਥੋਂ ਲੈ ਕੇ ਆਇਆ ਇਹ?
ਅਰੇ ਜਲਦੀ ਦੁਕਾਨ ਤੇ ਆ, ਪੁਲਿਸ ਆਈ ਆ।
ਕਿੱਥੋਂ ਲੈ ਕੇ ਆਇਆ?
ਉਹਨੇ ਪਾਗਲ ਫੋਨ ਅਜੀ ਸ਼ਿਕਾਰਾ ਉਹਨੇ ਸ਼ਿਕਾਰਾ ਮੈਂ ਸ਼ਿਕਾਰਾ ਹੋ ਯਾਰ ਤੇ ਮੈਂ ਸ਼ਿਕਾਰਾ ਕਿਸੇ ਨੂੰ ਫੋਨ।
ਲੈ ਕੇ ਕਿੱਥੋਂ ਆਇਆ? ਲੈ ਕੇ ਕਿੱਥੋਂ ਆਇਆ ਦੱਸ। ਇਹਦੇ ਕੋਲੋਂ?
ਕਿੱਥੇ ਆ ਸਰ ਜੀ? ਨਹੀਂ ਸਰ, ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਫੋਨ ਬੰਦ ਕਰ ਦੋ, ਉਹਨਾਂ ਫੋਨ ਚੱਕਿਆ ਹੁੰਦਾ।
ਇਹਦੇ ਕੋਲ ਲਈ ਹੈ?
ਨਹੀਂ ਨਹੀਂ ਸਰ, ਮੇਰੇ ਕੋਲ ਨਹੀਂ।
ਬੋਲ ਬੋਲ, ਸਿੱਧੀ ਗੱਲ ਦੱਸ।
ਨਹੀਂ, ਮੇਰੇ ਕੋਲ ਨਹੀਂ।
ਬੋਲ।
ਕਿੱਥੋਂ ਆ ਗਈ ਫਿਰ ਤੇ ਕੋਈ?
ਨਹੀਂ ਨਹੀਂ, ਮੇਰੇ ਕੋਲ ਸਰ, ਮੈਂ ਤੇ
ਲੈ ਕੋਈ ਗੱਲ ਕੋਈ ਨਹੀਂ, ਇੱਥੋਂ ਲੈ ਕੇ ਨਿਕਲਿਆ, ਇੱਥੋਂ ਲੈ ਕੇ।
ਇੱਥੋਂ ਲੈ ਕੇ ਨਿਕਲਿਆ। ਨਹੀਂ ਨਹੀਂ ਸਰ, ਇਹ ਕਿਉਂ ਨਹੀਂ
ਮੋਬਾਈਲ ਤਾਂ
ਸਰ, ਨਹੀਂ, ਮੇਰੇ ਕੋਲ ਨਹੀਂ ਹੈਗੀ। ਨਹੀਂ ਨਹੀਂ ਸਰ, ਮੇਰੇ ਕੋਲ ਨਹੀਂ।
ਉਹ ਇਹਦੇ ਕੋਲ ਲਈ ਆ? ਦੱਸ ਦੱਸ ਇਹ ਬਚਾਉਣਾ ਤਾਂ ਆਪਣਾ, ਦੱਸ ਕਿਹਦੇ ਕੋਲ ਲਈ ਆ?
ਆ ਦੇ। ਸਾਈਕਲ ਕਿੱਥੋਂ ਲਈ ਆ? ਸਰ, ਮੇਰੀ ਮੈਰਿਜ ਦੀ ਗੱਲ ਸਰ।
ਆਹ ਕੋਈ ਨਾ ਫਿਰ ਮੈਰਿਜ ਦਾ ਕਿਤੇ ਤਾਂ ਹੋਊਗਾ, ਦੱਸ ਕਿੰਨੇ ਦੀ ਲਈ ਆ?
ਓਏ, ਸਮਾਨ ਕਿੱਥੋਂ ਲਿਆ? ਸਮਾਨ ਕਿੱਥੋਂ ਲਿਆ? ਉਹ ਕਿੱਥੋਂ ਲਈ ਆ? ਕਿੰਨੇ ਲਈ? ਦੱਸ ਦੇ ਯਾਰ।
ਓਏ, ਉਹ ਕਿੱਥੋਂ ਲਈ ਦੱਸ ਦੇ।
ਸਰ, ਮੈਂ ਮੈਂ ਕੇਕ ਲੈਣ ਆਇਆ ਸਰ।
ਆਹੋ ਚੱਲ ਕਿਸੇ ਦੀ ਸਹੀ, ਕਿਹਦੇ ਕੋਲ ਕਿੰਨੀ ਕਿੰਨੇ ਦੀ ਲਈ ਆ?
ਕਿੰਨੇ ਲੈ ਗਿਆ?
ਦਸ ਹਜ਼ਾਰ ਦੀ। ਕਿਹਦੇ ਕੋਲੋਂ?
ਸਰ ਵੀ ਮੈਰਿਜ ਨਹੀਂ ਸਰ, ਕਸਮ ਨਹੀਂ।
ਆ ਡਰਾਮੇ ਜੇ ਨਾ ਕਰ, ਮੈਂ ਚਪੇੜਾਂ ਮਾਰਨੀਆਂ ਇੱਥੇ।
ਸਿੱਧੀ ਗੱਲ ਦੱਸ।
ਜੋ ਪੁੱਛਣ ਡਿਆ ਉਹ ਦੱਸ।
ਲੈ ਕਿੱਥੋਂ? ਕਿੱਥੋਂ ਲੈਂਦੀ ਸੀ? ਦੱਸ ਦੇ ਕਿੱਥੋਂ ਲੈਂਦੀ ਆ? ਫਿਰ ਤੂੰ ਕਿੱਥੋਂ ਲੈ ਕੇ ਆਇਆ?
ਸਰ, ਨਹੀਂ, ਮੇਰੇ ਕੋਲ ਕਸਮ ਲੱਗੇ, ਮੇਰੇ ਕੋਲ ਨਹੀਂ ਹੈਗੀ।
ਸਰ, ਨਹੀਂ ਲਈ ਮੇਰੇ ਕੋਲੋਂ।
ਤੇਰਾ ਕੀ ਹੈਗਾ? ਮੈਂ ਤੇਰਾ ਕੀ ਵਹੀਕਲ ਹੈ ਬਾਹਰ? ਤੇਰਾ ਕਿਹੜਾ ਵਹੀਕਲ ਹੈ ਬਾਹਰ?
ਆ ਗੱਡੀ ਤੇ ਗੱਡੀ।
ਗੱਡੀ ਫੜਾ।
ਕਿੰਨੀ ਹੈਗੀ ਇਹ?
ਨਹੀਂ ਸਰ, ਮੇਰੇ ਕੋਲ ਨਹੀਂ ਲਈ ਇਹਨੇ।
ਹੈਂ?
ਨਹੀਂ ਸਰ, ਨਹੀਂ ਲਈ, ਮੇਰੇ ਕੋਲੋਂ ਨਹੀਂ ਲਈ ਇਹਨੇ।
ਗੱਡੀ ਚੈੱਕ ਕਰ, ਗੱਡੀ ਚੈੱਕ ਕਰ।
ਯਾਰ, ਸੱਚੀ ਗੱਲ ਗੱਲ ਲਈ ਤੂੰ, ਮੈਂ ਨਾਲ ਆਈ ਜਾ ਮੈਂ ਸਹੀ ਗੱਲ ਦੱਸ ਯਾਰ।
ਤੇਰਾ ਨਾਂ ਕਿਤੇ ਉੱਤੇ ਲਾਉਣ ਡਿਆ ਉਹ ਤੇਰਾ ਰਿਸ਼ਤੇਦਾਰ ਲਗਾ ਜੇ ਤੇਰੇ ਤੇਰੇ ਕੋਲ ਲਈ ਆ ਤੇ ਤਾਂ ਹੀ ਕਹਿਣ ਡਿਆ।
ਨਹੀਂ ਸਰ, ਮੇਰੇ ਕੋਲ ਨਹੀਂ ਲਈ ਉਹਨੇ। ਯਾਰ
ਮੇਰੀ ਮੇਰੀ ਸਰ, ਪਲੀਜ਼।
ਸਰ, ਖਾਣ ਖੂਨ ਨੂੰ ਮੰਗਾਈ ਦੀ ਇਹ ਇੱਕ ਇੱਕ ਦੀ ਬਸ।
ਹਾਂ, ਤੇਰੇ ਕੋਲ ਮੰਗਾਈ ਆ, ਉਹ ਦਿਖਾ ਕਿੱਥੇ ਆ।
ਸਰ, ਉਹ ਅੰਮ੍ਰਿਤ ਦਾ ਮੁੰਡਾ ਦੇ ਜਾਂਦਾ, ਅੰਮ੍ਰਿਤ ਦਾ ਮੁੰਡਾ ਉਹ ਦੇ ਜਾਂਦਾ।
ਹੈਂ? ਆਹੋ, ਕੌਣ ਦੇ ਜਾਂਦਾ?
ਇਹ ਪੇਮੈਂਟ ਲੈਂਦੀ ਸਰ, ਮੈਂ ਪੇਮੈਂਟ ਦੇਣੀ ਹੈ ਤੇ ਪੇਮੈਂਟ ਸਰ ਲੈਂਦੀ, ਮੈਂ ਦੇਣੀ, ਦਵਾਈਆਂ ਦੀ ਪੇਮੈਂਟ ਦੇਣੀ।
ਕਿੱਥੇ ਲੈਂਦੀ ਹੈ?
ਇਹਦੇ ਕੋਲੋਂ ਜਿਹੜਾ ਦਸ ਹਜ਼ਾਰ ਲਿਆ ਉਹ ਕਿੱਥੇ?
ਹਾਂਜੀ, ਨਹੀਂ ਸਰ, ਮੈਂ ਨਹੀਂ ਲਿਆ ਉਹਦੇ ਕੋਲ ਪੈਸੇ।
ਲੈਣਾ ਤੈਨੂੰ ਕਹਿਣਾ ਮੰਗਾਈ ਉਹਨੇ।
ਤਾਂ ਕਿਹੜਾ
ਨਹੀਂ ਸਰ, ਅਸੀਂ ਆਪੀ ਖਾਣ ਨੂੰ ਮੰਗਾਉਂਦੇ, ਇਹਨੂੰ ਦਿੱਤੀ ਹੈਗੀ ਜੀ।
ਇਹਦੇ
ਹਾਂਜੀ ਹਾਂਜੀ, ਉਹ ਸਰ ਥੋੜੀ ਬਹੁਤੀ, ਜ਼ਿਆਦਾ ਨਹੀਂ, ਥੋੜੀ ਬਹੁਤੀ।
ਮੁੰਡਾ ਆਇਆ ਸੀ, ਇਹਦੇ ਕੋਲ ਲਈ ਆ, ਮੁੰਡਾ ਆਇਆ ਯਾਰ, ਕੋਈ ਫੜਾ ਕੇ ਗਿਆ ਨਾ ਪੈਸੇ ਦੋ ਤਿੰਨ ਸੌ ਰੁਪਏ ਫੜਾ ਗਏ।
ਸਰ, ਮੇਰੇ ਕੋਲ ਨਹੀਂ ਲਈ ਹੈਗੀ, ਮੁੰਡਾ ਕੋਈ ਆਇਆ ਇਹਨੂੰ ਉਹ ਫੜਾ ਗਿਆ, ਮੇਰੇ ਕੋਲ ਨਹੀਂ ਲਈ ਇਹਨੇ। ਅਸੀਂ ਖਾਣ ਨੂੰ ਮੰਗਾਉਂਦੇ ਥੋੜੀ ਬਹੁਤੀ ਸਰ, ਜ਼ਿਆਦਾ ਨਹੀਂ।
ਉਹ ਕਿੱਥੇ ਆ?
ਸਰ, ਉਹ ਇਹੋ ਹੀ ਬਸ।
ਇਹੋ ਹੀ।
ਹਾਂਜੀ ਹਾਂਜੀ।
ਆ ਪੇਮੈਂਟ ਦਾ ਬਿੱਲ
ਪੈਸੇ ਕਿਹਨੂੰ ਫੜਾਏ ਤੂੰ ਇਹ ਦਸ ਹਜ਼ਾਰ?
ਇਹ ਪੇਮੈਂਟ ਲਿਆਂਦੀ ਸਰ, ਬਿੱਲ ਆਹ ਬਿੱਲ ਆਏ ਨੇ, ਮੈਨੂੰ ਪੇਮੈਂਟ ਦੇਣੀ ਹੈ।
ਹੈਂ?
ਸਰ, ਉਹਨੇ ਲੋਕੇਸ਼ਨ
ਤਿੰਨ ਚਾਰ ਫੜਾ ਕੇ ਨਾ ਪੇਮੈਂਟ ਦੇਣੀ ਸਰ।
ਕਾਕਾ, ਜੇ ਝੂਠ ਬੋਲੇਗਾ ਪਰਚਾ ਤੇਰੇ ਤੇ ਕਰ ਦੇਣਾ ਸੀ।
ਨਹੀਂ ਨਹੀਂ ਸਰ, ਨਹੀਂ।
ਸਿੱਧੀ ਤਰ੍ਹਾਂ ਦੱਸ ਕਿਹਦੇ ਕੋਲ ਲਿਆ, ਪੈਸੇ ਕਿਹਨੂੰ ਦਿੱਤੇ ਆ? ਇਹ ਇਹ ਵੀਹ ਸਾਲ ਲਈ ਅੰਦਰ ਜਾਣਾ ਈ, ਘੱਟੋ ਘੱਟ।
ਇਹ ਕਿਆ ਕਹਿਣਾ ਹੋਇਆ?
ਬੰਦੇ ਦੇ ਪੁੱਤਾਂ ਨੂੰ ਸਹੀ ਦੱਸ।
ਸਰ, ਸੱਚੀ ਗੱਲ ਦੱਸੀਏ, ਖਾਣ ਨੂੰ ਮੰਗਾਈ ਦੀ ਬਸ, ਉਹ ਮੁੰਡਾ ਦੇ ਕੇ ਜਾਂਦਾ ਬਸ ਥੋੜੀ ਬਹੁਤੀ, ਅਸੀਂ ਆਪ ਨਹੀਂ ਇਹ ਕੰਮ ਕਰੀਦਾ। ਸਰ, ਮੁੰਡਾ ਆਂਦਾ ਮੁੰਡਾ
ਉਦਾਂ ਨਹੀਂ ਉਹ ਹੋਣਾ।
ਤੂੰ ਯਾਰ ਚੁੱਪ ਕਰ ਇੱਕ ਮਿੰਟ, ਤੂੰ ਚੁੱਪ ਕਰ, ਤੈਨੂੰ ਪੁੱਛਿਆ ਵਾ।
ਆਂਦਾ ਵੀ ਥੋੜੀ ਬਹੁਤੀ ਖਾਣ ਨੂੰ।
ਮੁੰਡਾ ਇਹਦਾ ਵਾਕਫ ਸੀ ਤੇਰਾ?
ਨਾ ਮਾਰੋ।
ਇਹਨਾਂ ਕੋਲ ਹੀ ਹੈ।
ਇਹਨਾਂ ਕੋਲ ਲਈ? ਹਾਂ।
ਇਹਦੀ ਰਿਕਾਰਡਿੰਗ ਕਿੱਥੇ ਸੀ ਕੈਮਰੇ ਦੀ?
ਤੇ ਘੱਟ ਕੀਤੀ ਸਰ, ਪਰ ਕੈਮਰੇ ਅਹ, ਬ- ਅਹ, ਚੱਲੇ ਨਹੀਂ ਹੈਗੇ।
ਹੈ?
ਮੈਂ ਕਿਹਾ ਅੱਜ ਹੀ ਲਵਾਏ, ਸਵੇਰੇ ਸਵੇਰੇ ਲੱਗ ਗਏ ਸਰ।
ਕੋਈ ਨਾ, ਇਹਦਾ ਡੀਵੀਆਰ ਕਢਾਓ ਯਾਰ।
ਝੂਠ ਕਿਉਂ ਬੋਲਦਾ ਹੈ?
ਕਿੱਥੋਂ ਕਿੱਥੋਂ ਲਏ ਇਹਨੇ?
ਝੂਠ ਬੋਲਦਾ ਹੈ।
ਕਿੱਥੋਂ ਲੈ ਕੱਢ ਕੱਢ ਕੇ ਫੜਾਈ?
ਨਹੀਂ, ਉਹਦੇ ਚ ਹਾਂ, ਉਹ ਡਿਸਕ ਪੈਂਦੀ ਆ ਉਹਦੇ ਚ, ਉਹ ਕਾਰਡ ਹੈਗਾ ਉਹ ਚ, ਬੇਟਾ ਕਾਰਡ ਹੈਗਾ ਉਹ ਚ, ਕਾਰਡ ਹੈ।
ਪੈਸੇ ਕਿਹਨੂੰ ਫੜਾਏ?
ਨਹੀਂ ਨਹੀਂ ਸਰ, ਹੈਗੇ ਆ ਲੱਗੇ।
ਓਏ, ਉਹ ਪੈਸੇ ਕੱਢੇ ਉਹਨੇ ਫੜਾਏ ਜਿਹੜੇ ਉਹਨੇ ਪੈਸੇ ਫੜਾਏ ਜਿਹੜੇ ਪੈਸੇ ਫੜਾਏ।
ਸਰ, ਉਹ ਮੁੰਡਾ ਲੈ ਗਿਆ ਪੈਸੇ ਜਿਹੜਾ ਆਇਆ ਸੀ।
ਤੈਨੂੰ ਫੜਾਏ ਇਹਨਾਂ ਨੇ ਪੈਸੇ?
ਮੈਂ ਉਹਨੂੰ ਫੜਾ ਦੇਣਾ ਸਰ, ਉਹ ਮੁੰਡੇ ਨੂੰ।
ਕਿਹਨੂੰ? ਉਹ ਕਿਹੜਾ ਮੁੰਡਾ?
ਉਹ ਸਰ ਫੋਨ ਦਾ ਵੀ ਲੱਗੀ,
ਬੁਲਾ ਉਹਨੂੰ। ਦਿੱਤਾ ਤੂੰ ਹੀ ਆ ਫਿਰ।
ਪਰ ਸਰ ਉਹ ਉਹਦਾ ਨੰਬਰ ਨਹੀਂ ਹੈਗਾ, ਸਿੱਧਾ ਹੀ ਆਉਂਦਾ ਬਸ ਸਰ।
ਨੰਬਰ ਲੈ।
ਨਾ ਨੰਬਰ ਤੁਹਾਨੂੰ ਨਹੀਂ ਦਿੱਤਾ ਹੀ ਨੰਬਰ ਉਹਨੇ।
ਮੁੰਡਾ ਕਿਦਾਂ ਦਾ? ਤੂੰ ਸ਼ਕਤੀਮਾਨ ਹੈ?
ਨਹੀਂ ਸਰ, ਉਹ
ਹੈਂ? ਤੇ ਬੁਲਾਇਆ ਕਦੋਂ ਨੇ ਆਉਣਾ?
ਤੁਸੀਂ ਇੰਸਪੈਕਟਰ ਸਾਹਿਬ ਇੱਧਰ ਆਓ ਜਰਾ, ਤੁਸੀਂ ਆ ਚੈੱਕ ਕਰੋ ਆਪਣੇ ਦੁਆਲੇ।
ਤੁਸੀਂ ਆਪਣਾ ਆਓ ਸਰ ਇੱਧਰ।
ਸਰ ਅਸ਼ਵਨੀ ਕੁਮਾਰ।
ਸਰ, ਪਰਸੋਂ ਮੈਡੀਸਨ ਆ ਮੇਰੀ, ਠੀਕ ਹੈ, ਤੇ ਸਾਰੇ ਯਾਰ ਦੋਸਤਾਂ ਨੇ ਕਿਹਾ ਕਿ ਸਵਾਲ ਟੀਮ ਤੋਂ ਕਿਸੇ ਦਾ ਨੰਬਰ ਲਿਆ ਤੇ ਫਿਰ ਭਾਜੀ ਦਾ ਨੰਬਰ ਮਿਲਿਆ ਜੀ।
ਹਾਂ।
ਫਿਰ ਮੈਂ ਵੈਸੇ ਵੀ ਦਵਾਈ ਦਵਾਈ ਲੈਣ ਆਉਂਦਾ ਜਾਂਦਾ ਰਹਿੰਦਾ ਨਾ, ਮੈਂ ਦਵਾਈਆਂ ਦੀ ਦੁਕਾਨ ਤੇ ਕੰਮ ਕਰਦਾ, ਫਿਰ ਲੈ ਲਈ
ਹੂੰ। ਹੂੰ। ਫਿਰ ਇਹਦੇ ਨਾਲ ਇਹਦੇ ਕੋਲੋਂ ਲਈ।
ਇਹਨਾਂ ਨੇ ਕਿਹਾ ਕਿ ਤੋਂ।
ਸਰ, ਮੁੰਡਾ ਮੁੰਡਾ ਇੱਕ ਆਂਦਾ ਵੇ।
ਪੈਸੇ ਕਿੱਥੇ ਰੱਖੇ ਨੇ?
ਹਾਂਜੀ, ਪੈਸੇ ਸਰ ਇਹਨਾਂ ਨੂੰ ਫੜਾਏ ਸੀਗੇ, ਇਹਨਾਂ ਨੂੰ ਫੜਾਏ ਸੀਗੇ।
ਪੈਸੇ ਕਿੱਥੇ ਰੱਖੇ ਜਿਹੜੇ ਤੈਨੂੰ ਦਸ ਹਜ਼ਾਰ ਦਿੱਤਾ ਸੀ?
ਸਰ, ਉਹ ਮੁੰਡਾ ਲੈ ਗਿਆ ਪੈਸੇ ਉਹ ਜ਼ਰੂਰ ਮੰਗਾਈ ਜੀ।
ਕਿੱਥੇ ਵੀ?
Sir sir.
ਕਿੱਥੇ ਆ? ਪੈਸੇ ਕਿਹਦੇ ਕੋਲੇ ਆ?
ਸਰ, ਪੈਸੇ ਮੈਂ ਸਾਰਾ ਨਾ ਫੜਾਏ, ਮੈਂ ਠੀਕ ਹੈ, ਉਹ ਕਹਿੰਦੇ।
ਮਾਲ ਇਹਨੇ ਦਿੱਤਾ, ਪੈਸੇ ਇਹਨੂੰ ਫੜਾਏ ਤੂੰ?
ਠੀਕ ਹੈ, ਹੋਰ ਕੀ ਸਰ।
ਔਰ ਤੂੰ ਵੀ ਕੋਈ ਦੱਸਣਾ?
ਨਹੀਂ ਸਰ, ਇਹ ਨਹੀਂ ਸਰ।
ਹੋਰ ਕਿੱਥੇ ਆ ਬਾਕੀ ਮਾਲ? ਪੈਸੇ ਕਿੱਥੇ ਆ?
ਉਹ ਮੁੰਡੇ ਕੋਲ ਲੈ ਕੇ ਫੜਾ ਸਰ।
ਪੈਸੇ ਮੁੰਡੇ ਦੇ ਕੋਲ ਕਿਤੇ ਉਹਨੇ ਤੈਨੂੰ ਫੜਾਇਆ, ਮੁੰਡਾ ਕਿਹੜਾ ਆ ਗਿਆ? ਉਹ ਤਾਂ ਅਸੀਂ ਹੁਣੇ ਡੀਵੀਆਰ ਤੇਰਾ ਲੈ ਜਾਣਾ, ਉਹ 'ਚ ਵੀ ਪਤਾ ਲੱਗ ਜਾਣਾ ਕਿਹੜਾ ਮੁੰਡਾ ਆਇਆ।
ਹਾਂ ਸਰ। ਮੁੰਡੇ ਕੋਲ ਲੈ ਕੇ ਸਰ ਫੜਾਇਆ ਜੀ, ਮੁੰਡੇ ਕੋਲ ਲੈ ਕੇ ਫੜਾਇਆ ਸਰ। ਇਹ ਖਾ ਸੱਚ ਗੱਲ ਦੱਸੀ, ਖਾਣ ਨੂੰ ਮਾੜਾ ਮੋਟਾ ਰੱਖਿਆ ਸਰ।
ਆ ਇਹਨੂੰ ਔਨ ਕਰ ਯਾਰ।
ਮੇਰੀ ਮੈਰਿਜ।
ਫੋਨ ਫੜੀ, ਫੋਨ ਫੜੀ, ਫੋਨ।
ਤਿੰਨ ਚਾਰ ਡੱਬੇ ਸਰ ਬਸ।
ਨਹੀਂ, ਉਹ ਤਿੰਨ ਚਾਰ ਉਹ
ਤਿੰਨ ਚਾਰ ਡੱਬੇ ਬਾਕੀ ਦੇ ਬਾਕੀ
ਵੇਚਦਾ ਕਿੱਥੇ ਆ ਇਹ?
ਤਿੰਨ ਚਾਰ ਡੱਬੇ ਬਣ ਗਏ ਸਰ।
ਆਹ ਸਮਾਨ ਸਾਰਾ ਇੱਥੇ ਆ, ਫੜੋ। ਇਹ ਪੈਗਲ।
ਕੋਈ ਨਹੀਂ, ਕੋਈ
ਤੇ ਜਿਹੜੇ ਨਿਕਲੀ ਜਾਣੇ ਆ ਨਾ, ਇਹਨਾਂ ਕਹਿਣਾ ਬਸ ਇਹੀ ਸੀ, ਇਹੀ ਸੀ।
ਨਹੀਂ ਸਰ, ਜੋ ਦੁਕਾਨ ਤੇ
ਇਹਨਾਂ ਦੀ ਆਦਤ ਹੁੰਦੀ ਆ ਇਹ ਲੋਕਾਂ ਨੂੰ ਨਸ਼ੇੜੀ ਬਣਾ ਕੇ।
ਵਾਈਟ ਨੋਟ ਸਰ। ਸਰ, ਮੇਰੀ ਮੈਡੀਸਿਨ ਜੇ ਇਹ ਸਾਹਮਣੇ ਵੇਖ ਲਈ, ਪਰਚੀ ਵੀ ਹੈਗੀ ਹੈ ਜੀ, ਪਰਚੀ ਵਿਖਾਏ ਨੇ। ਮੇਰੀ ਬ੍ਰੇਨ ਦੀ ਚੱਲਦੀ ਮੈਡੀਸਿਨ ਸਰ, ਘੱਟ ਹਸਪਤਾਲ amritsar ਤੋਂ।
ਹਾਂਜੀ।
ਨਹੀਂ, ਗੱਡੀ ਦੇ ਕੋਲ ਰੱਖੀ ਦਾ ਗੱਡੀ।
ਹਾਂਜੀ ਹਾਂਜੀ, ਕਰ ਲਈ ਸਰ, ਕਰ ਲਈ ਜਾ ਕੇ। ਹਾਂ ਹਾਂ, ਕਰ ਲਈ।
ਹਾਂ ਹਾਂ, ਉਹ ਦੇ ਦਿਆ। ਕਿਹਨੂੰ ਦੇ ਕੇ ਆਏ? ਇਹਨੂੰ ਦੇ ਕੇ ਆਏ? ਇੱਥੇ ਦੁਕਾਨ ਤੇ ਕਿਉਂ ਵਾਲਿਆਂ ਨੂੰ
ਇਹਨੇ ਵੀ ਦਿੱਤੀ ਹੈ।
ਉਹਨੇ
ਨਹੀਂ ਸਰ, ਮੈਂ ਨਹੀਂ
ਜੀ ਤੂੰ ਜਾਰੇ ਬਾਹਰ ਹੋ।
ਇੱਧਰ ਬਾਹਰ, ਇੱਧਰ ਬਾਹਰ, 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 ਬਾਹਰ।
ਭਾਈ, ਸੌਰੀ।
ਡਿਆ ਇੱਥੇ।
ਫਾਲਤੂ ਨੂੰ ਪਾਉਣਾ।
ਸੌਰੀ ਭਾਈ, ਸੌਰੀ।
ਤੂੰ ਪਤਾ ਕਰ ਲਿਆ?
ਚਲੋ ਕੋਈ ਨਹੀਂ, ਰਹਿਣ ਦੋ ਇਹਨੂੰ।
ਨਵਾਂ ਹੀ ਕੰਮ ਲੱਗਾ ਦੱਸ।
ਇਹਦਾ ਨਾਮ ਅਸ਼ਵਨੀ ਹੈ। ਇਹਦਾ ਉਹ ਨੰਬਰ ਕੀ ਇਹਦਾ? ਦੁਕਾਨ ਦਾ ਕੀ ਨਾਮ
ਰਤਨ ਮੈਡੀਕਲ।
ਹੈ?
ਰਤਨ ਮੈਡੀਕਲ ਸਟੋਰ।
ਆਹ ਭਲਾ ਜਿੰਨਾ ਕਿੰਨੇ ਸੱਤਰ ਕਹਿੰਦੇ ਕਿੰਨੇ ਤੂੰ ਗਾਹਣਾ ਕਰੀ ਜਾਂਦੀ ਆ। ਪੰਜਾਹ ਹੋ ਜਾਊਗਾ ਜੇ। ਅੱਗੇ ਮੈਂ ਤੂੰ ਇਹੋ ਕਹਿ ਵੀ ਵੇਖੇ ਆ ਤੇ ਫੇਰ ਨਿਕਲ ਆਈ।
ਸਰ, ਇਹੀ ਆ, ਜੇ ਨਿਕਲ ਜਾਣਗੇ ਸਰ, ਫਿਰ ਤੁਸੀਂ ਮੈਨੂੰ ਜੋ ਮਰਜ਼ੀ ਕਹਿ
ਫਿਰ ਕੀ ਕਹਿਣਾ ਤੈਨੂੰ?
ਇਹੀ ਸਰ।
ਹੂੰ।
ਉਹ ਇਹਦਾ ਬੈਚ ਨਹੀਂ ਹੈਗਾ, ਬੈਚ
ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਤੇ ਰਤਨ ਮੈਡੀਕਲ ਸਟੋਰ ਹੈਗਾ ਇੱਥੇ ਕੈਂਪ ਦੇ ਬਿਲਕੁਲ ਆਪੋਜ਼ਿਟ ਉਹਦੀ ਲੋਕੇਸ਼ਨ ਹੈਗੀ, ਅਸੀਂ ਉੱਥੇ ਰੇਡ ਕੀਤਾ ਸੀਗਾ ਤੇ ਉਹ ਬੰਦਾ ਜਿਹੜੇ ਕੈਪਸੂਲ ਗੋਲੀਆਂ ਤੋਂ ਇਲਾਵਾ ਅਫੀਮ ਵੀ ਵੇਚ ਰਿਹਾ ਸੀਗਾ ਤੇ ਅਸੀਂ ਔਨ the spot ਹੀ ਉੱਥੇ ਟਰੈਪ ਲਾ ਕੇ ਤੇ ਬੰਦਾ ਵੀ ਫੜ ਲਿਆ ਤੇ ਜਿਹੜਾ ਬੰਦਾ ਖਰੀਦਣ ਆਇਆ ਸੀ ਉਹ ਵੀ ਉਹਨੂੰ ਫੜ ਲਿਆ ਤੇ ਉਹਨੇ ਪੰਜਾਹ ਗ੍ਰਾਮ ਅਫੀਮ ਜਿਹੜੀ ਹੈ ਦਸ ਹਜ਼ਾਰ ਰੁਪਏ ਦੀ ਇਹਨੂੰ ਆਪਣਾ ਅਹ, ਇੱਕ ਵਿਕਰਮ ਨਾਂ ਦਾ ਲੜਕਾ ਸੀਗਾ, ਉਹਨੂੰ ਵੇਚੀ ਸੀਗੀ ਇਹਨੇ ਦਸ ਹਜ਼ਾਰ ਦੀ। ਅਹ, ਤੇ ਅਸੀਂ ਉੱਥੇ ਮੌਕੇ ਤੇ ਹੀ ਉਹ ਵੀ ਅਫੀਮ ਵੀ ਰਿਕਵਰ ਕੀਤੀ ਔਰ ਫਿਰ ਬਾਅਦ ਦੇ ਡਰੱਗ ਇੰਸਪੈਕਟਰ ਦੇ ਥਰੂ ਜਦੋਂ ਅਸੀਂ ਉੱਥੇ ਅਹ, ਉਹਦੀ ਤਲਾਸ਼ੀ ਲਈ ਗਈ ਤੇ ਤਲਾਸ਼ੀ ਦੇ ਦੌਰਾਨ ਸਾਨੂੰ ਅੱਠ ਸਾਢੇ ਅੱਠ ਸੌ ਕੈਪਸੂਲ ਜਿਹੜਾ ਕਿ ਉਹ ਵੀ ਉੱਥੋਂ ਸਾਨੂੰ ਮਿਲਿਆ, ਜਿਹਦੇ ਨਾਲ ਫਿਰ ਡਰੱਗ ਇੰਸਪੈਕਟਰ ਤੋਂ ਅਸੀਂ ਜਿਹੜੀ ਹੈ ਪੂਰੀ ਕਾਰਵਾਈ ਕਰਾਈ ਤੇ ਉਹਦਾ ਮੈਡੀਕਲ ਜਿਹੜਾ ਕਲੀਨਿਕ ਸੀ, ਆਪਣਾ ਕੈਮਿਸਟ ਸ਼ਾਪ ਸੀਗੀ, ਉਹਨੂੰ ਵੀ ਅਸੀਂ ਸੀਲ ਕਰਾਇਆ। ਤੇ ਇਹ ਐਨ ਡੀ ਪੀ ਐਸ ਜੋ ਕਿ ਅੱਜ ਐਕਟ ਬਹੁਤ ਹੀ ਸਟਰੋਂਗ ਵੀ ਹੈਗਾ ਤੇ ਸਾਡੇ ਲਈ ਇੱਕ ਵੈਪਨ ਦੀ ਤੌਰ ਤੇ ਵੀ ਹੈਗਾ ਇਹ, ਤੇ ਜਿੰਨੇ ਵੀ ਇਹ ਨਸ਼ੇ ਦੇ ਕਾਰੋਬਾਰ ਵਾਲੇ ਹੈਗੇ ਆ, ਇਹਨਾਂ ਨੂੰ ਤਾਂ ਅਸੀਂ ਸੁਚੇਤ ਕਰ ਰਹੇ ਹਾਂ ਹੁਣ ਕਿ ਇਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਾਂਗੇ ਨਹੀਂ, ਚਾਹੇ ਉਹ ਫਾਰਮਾ ਦੇ ਵਿੱਚ ਆ ਰਹੇ ਆ, ਚਾਹੇ ਉਹ ਹੀਰੋਇਨ ਸਮੈਕ ਦੇ ਵਿੱਚ ਕਰ ਰਹੇ ਆ। ਅਸੀਂ ਇਹਨਾਂ ਦੀਆਂ ਜਾਇਦਾਦਾਂ ਤੱਕ ਕੁਰਕ ਕਰ ਰਹੇ ਹਾਂ, ਉਹਨਾਂ ਦੇ ਵੀ ਅਸੀਂ ਫਰੀਜ਼ਿੰਗ ਆਰਡਰਸ ਸਾਰਿਆਂ ਦੇ ਲਏ ਆ। ਤੇ ਇਸ ਟਾਈਮ ਜਿਹੜੇ ਬਟਾਲਾ ਜ਼ਿਲ੍ਹਾ ਦੇ ਵਿੱਚ ਜਿੰਨੇ ਵੀ ਸਮਗਲਰ ਹੈਗੇ ਸੀ, ਉਹਨਾਂ ਦੀਆਂ ਜਾਇਦਾਦਾਂ ਕਰੀਬ ਅਸੀਂ ਜਿਹੜੀਆਂ ਸਤਾਰਾਂ ਕਰੋੜ ਨੱਬੇ ਲੱਖ ਦੇ ਕਰੀਬ ਦੀਆਂ ਜਿਹੜੀਆਂ ਉਹਦੇ ਆਰਡਰ ਫਰੀਜ਼ਿੰਗ ਅਸੀਂ ਲੈ ਚੁੱਕੇ ਹੋਏ ਹਾਂ ਜੀ। ਤੇ ਹਜੇ ਪਾਰਟ ਆਫ ਸਾਡਾ ਇਨਵੈਸਟੀਗੇਸ਼ਨ, ਅਸੀਂ ਇਹਨਾਂ ਤੇ ਕੇਸ ਰਜਿਸਟਰਡ ਕਰ ਦਿੱਤਾ ਹੈ। ਸਾਨੂੰ ਉਹਦੇ ਵਿੱਚ ਵੀ ਇੱਕ ਬੰਦਾ ਨੋਮੀਨੇਟ ਹੋਇਆ ਵੀ ਕੌਣ ਇਹਨਾਂ ਨੂੰ ਅਫੀਮ ਦੇ ਕੇ ਗਿਆ, ਅਸੀਂ ਉਹਦੇ ਤੇ ਵੀ ਕਾਰਵਾਈ ਕਰ ਰਹੇ ਹਾਂ। ਇਹਦੇ 'ਚ ਚਾਹੇ ਹੋਵੇ ਛੋਟੀ, ਚਾਹੇ ਹੋਵੇ ਵੱਡੀ, ਅਸੀਂ ਇਹਦੇ ਵਿੱਚ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ।
ਬਸ ਉਹਦੀ ਉਹ ਐਕਚੁਅਲੀ ਕੀ ਹੈ ਕਿ ਉਹ ਫੜਿਆ ਗਿਆ, ਉਹਦਾ ਇੱਕ ਦੋ ਦਿਨਾਂ ਤੱਕ ਵਿਆਹ ਸੀਗਾ ਤੇ ਉਹ ਇਸ ਕਰਕੇ ਪੈਰ ਫੜ ਰਿਹਾ ਸੀ, ਮੇਰਾ ਰਿਸ਼ਤਾ ਟੁੱਟ ਜਾਣਾ, ਮੇਰਾ ਉਹ ਟੁੱਟ ਜਾਣਾ। ਪਰ ਦੇਖੋ, ਜਦੋਂ ਬੰਦਾ ਕ੍ਰਾਈਮ ਕਰਦਾ ਉਦੋਂ ਇਹਨਾਂ ਚੀਜ਼ਾਂ ਬਾਰੇ ਨਹੀਂ ਸੋਚਦਾ ਕਿ ਮੇਰਾ ਰਿਸ਼ਤਾ ਹੋ ਰਿਹਾ ਜਾਂ ਮੈਂ ਇਹ ਨਸ਼ੇ ਦੀ ਗਿਰਫਤ ਦੇ ਵਿੱਚ ਹੈਗਾ ਜਾਂ ਅੱਗੋਂ ਮੈਂ ਨਸ਼ੇ ਦੀ ਸੈਲਿੰਗ ਕਰ ਰਿਹਾ। ਇਹ ਤਾਂ ਮੈਂ ਸਗੋਂ ਡਾਇਰੈਕਟਲੀ ਇਨਡਾਇਰੈਕਟਲੀ ਮੈਂ ਇਹ ਗੱਲ ਕਹੂੰਗਾ ਕਿ ਉਹ ਕੁੜੀ ਬਚ ਗਈ, ਉਹ ਕੁੜੀ ਬਚ ਗਈ। ਜਿਹਨੇ ਹੋ ਸਕਦਾ ਇਹਨਾਂ ਨੇ ਝੂਠ ਦੱਸ ਕੇ ਕਿ ਸਾਡਾ ਤਾਂ ਮੁੰਡਾ ਬੜਾ ਸ਼ਰੀਫ ਹੈ, ਤਾਂ ਕੋਈ ਖਾਂਦਾ ਪੀਂਦਾ ਹੀ ਨਹੀਂ ਹੈ, ਉਹ ਇਸ ਤਰ੍ਹਾਂ ਹੈ, ਤੇ ਉਹਨਾਂ ਉਸ ਤਰੀਕੇ ਨਾਲ ਝੂਠ ਬੋਲ ਕੇ ਉਹਨਾਂ ਨਾਲ ਰਿਸ਼ਤਾ ਤੈਅ ਕਰ ਲਿਆ ਹੋਵੇ। ਐਟਲੀਸਟ ਇਹਦੇ ਤੋਂ ਹੁਣ ਉਹਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ, ਜਿਹੜਾ ਕਿ ਬੜਾ ਵੱਡਾ ਸਬੂਤ ਹੈ। ਉਹਨਾਂ ਨੂੰ ਵੀ ਪਤਾ ਲੱਗ ਜਾਏ ਵੀ ਅਸੀਂ ਆਪਣੀ ਕੁੜੀ ਨੂੰ ਖੂਹ 'ਚ ਹੀ ਸੁੱਟਣ ਲੱਗੇ ਸੀਗੇ ਤੇ ਜਿੱਤੇ ਨਾਲ ਇਹਦਾ ਬਚਾਅ ਹੋ ਗਿਆ।
ਉਹਨਾਂ ਲਈ ਫੋਨ ਆਏ?
ਦੇਖੋ ਜੀ, ਕੇਸਾਂ ਦੇ ਵਿੱਚ ਫੋਨ ਤਾਂ ਆਉਂਦੇ ਹੀ ਰਹਿੰਦੇ ਆ, ਕੋਈ ਉਸ ਤਰੀਕੇ ਨਾਲ ਕਰਦਾ, ਦੇਖੋ ਜੀ ਇਹਦਾ ਵਿਆਹ ਆਇਆ ਜੀ, ਇਹਨੂੰ ਛੱਡ ਦਿਓ ਜੀ, ਬਖਸ਼ ਦਿਓ, ਬਟ ਕ੍ਰਾਈਮ is crime. ਔਰ ਐਨ ਡੀ ਪੀ ਐਸ ਵਰਗਾ ਕ੍ਰਾਈਮ ਜਿਹੜਾ ਕਿ ਲੋਕਾਂ ਦੀਆਂ ਦੂਸਰਿਆਂ ਦੀ, ਤੁਸੀਂ ਆਪਣੀ ਜ਼ਿੰਦਗੀ ਬਾਰੇ ਕਹਿ ਰਹੇ ਹੋ ਜੀ ਮੈਂ ਨਵੀਂ ਲਾਈਫ ਸ਼ੁਰੂ ਕਰਨ ਲੱਗਾ, ਤੇ ਜਿਨ੍ਹਾਂ ਦੀ ਲਾਈਫ ਤੁਸੀਂ ਲੋਕਾਂ ਨੇ ਇਸੇ ਨਸ਼ੇ ਨਾਲ ਬਰਬਾਦ ਕਰ ਦਿੱਤੀ ਹੋਈ ਆ, ਤੇ ਉਹਨਾਂ ਨੂੰ ਤੁਸੀਂ ਨਹੀਂ ਬਖਸ਼ਿਆ ਤੇ ਤੁਹਾਨੂੰ ਕਿੱਦਾਂ ਬਖਸ਼ਿਆ ਜਾਏਗਾ? ਐਨ ਡੀ ਪੀ ਐਸ ਦੇ ਵਿੱਚ ਹੀ ਕੇਸ ਰਜਿਸਟਰ ਕੀਤਾ ਹੈ।
F I R number?
F I R number ਇੱਕ ਸੌ ਤਿੰਨ ਸੌ ਇੱਕ ਹੈ ਜੀ।
ਜੀ।
ਤੇ ਅਸ਼ਵਨੀ ਕੁਮਾਰ ਜਿਹੜਾ ਕਿ ਉਹ ਰਤਨ ਮੈਡੀਕਲ ਸਟੋਰ ਦੇ ਵਿੱਚ ਦਾ ਓਨਰ ਸੀਗਾ ਇੱਕ ਉਹ, ਤੇ ਵਿਕਰਮ ਜਿਹੜਾ ਉਹਦੇ ਕੋਲੋਂ ਅਫੀਮ ਖਰੀਦਣ ਆਇਆ ਸੀਗਾ ਜੀ।
ਜੀ, ਇਹਨਾਂ
ਤੀਸਰਾ ਬੰਦਾ ਵੀ ਇੱਕ ਨੋਮੀਨੇਟ ਹੋਇਆ ਜੋ ਇਹਨਾਂ ਨੂੰ ਦੇ ਕੇ ਗਿਆ, ਉਹਦਾ ਨਾਂ ਹਜੇ ਮੈਂ ਨਹੀਂ ਐਕਸਪਲੇਨ ਕਰਾਂਗੇ, ਨਾ ਹੀ ਉਹਨੂੰ ਮੈਂਸ਼ਨ ਕਰਾਂਗੇ, ਉਹ ਅਸੀਂ ਹੁਣ ਫੜ ਕੇ ਫੇਰ ਹੀ ਤੁਹਾਨੂੰ ਦੁਬਾਰਾ ਦੱਸਾਂਗੇ। ਉਹਦੇ ਡੈਫੀਨੇਟਲੀ ਉਹਦਾ ਲਾਇਸੈਂਸ ਵੀ ਕੈਂਸਲ ਹੋਏਗਾ, ਉਹਦੇ ਜਿਹੜਾ ਮੈਡੀਕਲ ਸਟੋਰ ਹੈ ਉਹ ਵੀ ਸੀਲਡ ਹੋਏਗਾ। ਤੇ ਮਤਲਬ ਇਹ ਦੇਖੋ ਜੀ, ਜੇ ਆਪਾਂ ਕਿਸੇ ਦੀ ਜ਼ਿੰਦਗੀ ਬਰਬਾਦ ਕਰ ਰਹੇ ਹਾਂ ਤੇ ਲੈਣਾ ਦੇਣਾ ਤਾਂ ਇੱਥੇ ਹੀ ਹੈ ਜੀ, ਕਰਨਾ ਤਾਂ ਇੱਥੇ ਹੀ ਪੈਣਾ। ਸਾਡਾ ਤਾਂ ਮਾਣਯੋਗ ਸੀਐਮ ਸਾਹਿਬ, ਮਾਣਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਡੇ ਬਟਾਲਾ ਜ਼ਿਲ੍ਹੇ ਦੇ ਬੜੇ ਐਨਰਜੈਟਿਕ ਹੈਗੇ ਆ ਉਹ ਵੀ, ਤੇ ਉਹਨਾਂ ਵੱਲੋਂ ਕਲੀਅਰ ਕੱਟ ਸਾਡੇ ਲਈ ਇਨਸਟਰਕਸ਼ਨਸ ਹੈਗੀ ਆ ਵੀ ਅਸੀਂ ਹਰ ਹਾਲਤ ਦੇ ਵਿੱਚ ਇਹ ਨੋ ਨਸ਼ੇ ਦਾ ਕੋਹੜ ਵੱਢਣਾ ਹੈ। ਤੇ ਇਸ ਕਰਕੇ ਅਸੀਂ ਹੁਣ ਪ੍ਰੋਪਰ ਇਹਦੀ ਸਾਰੇ ਪਾਸਿਓਂ ਹਰ ਤਨਦੇਹੀ ਨਾਲ ਕੰਮ ਕਰ ਰਹੇ ਹਾਂ ਤਾਂ ਕਿ ਬਿਲਕੁਲ ਵੀ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਔਰ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਜੀ। ਆਫਰ ਉਫਰ ਇਹਦੇ ਵਿੱਚ ਮੇਰਾ ਤਾਂ ਪਿਛਲਾ ਰਿਕਾਰਡ ਵੀ ਦੇਖ ਲਿਓ, ਜਿੱਥੇ ਜਿੱਥੇ ਮੈਂ ਐਸਐਚਓ ਰਿਹਾ, ਮੈਂ ਅੱਜ ਤੱਕ ਨਾ ਤਾਂ ਕਿਸੇ ਕ੍ਰਿਮੀਨਲ ਨੂੰ ਬਖਸ਼ਿਆ ਤੇ ਨਾ ਹੀ ਮੈਂ ਅੱਗੇ ਤੋਂ ਬਖਸ਼ੂੰਗਾ।